ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ ਦੋ ਦਸੰਬਰ ਤੇ ਮੈਂ ਇਸ ਟਾਈਮ ਖੜਾ ਲੌਂਸੈਸਟਨ ਦੇ ਵਿੱਚ ਤੇ ਬੜਾ ਸੋਹਣਾ ਧੁੰਦ ਵਾਲਾ ਮਾਹੌਲ ਹੋਇਆ ਪਿਆ, ਧੁੰਦ ਪਈ ਜਾਂਦੀ ਇੱਥੇ ਜਮਾਂ ਪੰਜਾਬ ਨਾਲ ਦਾ। ਪੂਰੇ australia 'ਚ ਗਰਮੀਆਂ ਪਈ ਜਾਂਦੀਆਂ ਤੇ ਇੱਥੇ ਤਸਮਾਨੀਆ ਧੁੰਦ ਪਈ ਜਾਂਦੀ ਹੈ। ਟੈਂਟ ਦੇ ਵਿੱਚੋਂ ਮੈਂ ਸਾਰਾ ਸਮਾਨ ਇਕੱਠਾ ਕਰ ਲਿਆ, ਬਸ ਚੱਕ ਕੇ ਲੈ ਸਾਈਕਲ ਤੇ ਲੱਦਣਾ ਹੀ ਹੈ ਤੇ ਟੈਂਟ ਇਕੱਠਾ ਕਰਨਾ, ਬਾਕੀ ਆਲ ਡਨ ਹੈ। ਤੇ ਇਕੱਠਾ ਕਰਕੇ ਲਿਆ ਕੇ ਇੱਥੇ ਖੜਾ ਕੇ ਤੇ ਫਿਰ ਆਪਾਂ ਫਿਰ ਆਪਾਂ ਨਹੀਂ, ਮੈਂ ਨਹਾਉਣ ਜਾਂਦਾ ਤੇ ਨਹਾ ਨੂਹ ਕੇ ਫਿਰ ਬ੍ਰੇਕਫਾਸਟ ਤਿਆਰ ਕਰਕੇ ਫਿਰ ਅਗਲੇ ਸਫ਼ਰ ਵੱਲ ਵਧਾਂਗੇ ਆਪਾਂ। ਨਹੀਂ, ਲੇਟ ਜਾਵਾਂਗੇ, ਹਜੇ ਨਹੀਂ ਜਾਣਾ, ਫਿਰ ਕੰਮ ਕਰਨਾ ਮੈਂ ਥੋੜ੍ਹਾ ਜਿਹਾ ਮਿਊਜ਼ਿਕ ਦਾ, ਤੇ ਤਾਂ ਕਰਕੇ ਮੈਂ ਸਵੇਰੇ ਸਾਢੇ ਪੰਜ ਵਜੇ ਦਾ ਉੱਠ ਗਿਆ ਸੀ ਤੇ ਹੁਣ ਸਾਢੇ ਛੇ ਹੋਏ ਆ। ਹਾਂ, ਸਾਢੇ ਛੇ ਹੋਏ। ਤੇ ਮੌਸਮ ਕਿਆ ਬਾਤ ਹੈ ਯਾਰ ਇੱਥੇ। ਆਹ ਕੈਂਪ ਸਾਈਟ ਸੀਗੀ, ਸਾਈਕਲ ਪੂਰਾ ਚਾਰਜ ਹੋ ਗਿਆ। ਇੱਕ ਚੀਜ਼ ਦੀ ਕਮੀ ਹੈ ਇੱਥੇ, ਪਤਾ ਕੀ ਜੀ? ਜਦੋਂ ਉਹਦੀ ਧੁੰਦ ਹੁੰਦੀ ਹੈ ਨਾ ਜਾਂ ਉਹਦੀ ਠੰਡ ਹੁੰਦੀ ਹੈ, ਆਪਣੇ ਚੁੱਲ੍ਹੇ ਬਲਦੇ ਹੁੰਦੇ, ਧੂਣੀਆਂ ਬਲਦੀਆਂ ਹੁੰਦੀਆਂ, ਉਹਦਾ ਧੂੰਆਂ ਦੀ ਖੁਸ਼ਬੂ ਜਿਹੀ ਆਉਂਦੀ ਹੁੰਦੀ ਹੈ, ਬਸ ਉਹ ਨਹੀਂ ਆ ਰਹੀ ਇੱਥੇ। ਬਾਕੀ ਸਾਰਾ ਕੁਝ ਸੇਮ ਟੂ ਸੇਮ ਹੀ ਹੈ। ਆਹ ਚੀਜ਼ ਮਿਸ ਹੈ। ਤੇ ਉੱਥੇ ਇਕੱਲਾ ਟੈਂਟ ਰਹਿ ਗਿਆ, ਬਾਕੀ ਸਾਰਾ ਕੁਝ ਆਪਾਂ ਇੱਧਰ ਲਿਆਂਦਾ। ਆਹ ਹੈਗਾ ਮੇਰਾ ਚੁੱਲ੍ਹਾ। ਉਹਨਾਂ ਨੂੰ ਜੋੜ ਕੇ ਇਹ ਐਂ ਕਰਕੇ ਜੋੜ ਕਰਨਾ ਹੁੰਦਾ, ਐਂ ਸਾਰਾ ਹੋ ਕੇ ਇਹਦੇ ਵਿੱਚ ਫਿਰ ਚਾਹ ਬਣਾਵਾਂਗੇ, ਕਾਫੀ।
ਇੱਥੇ ਬੈਠਾ ਮੈਂ ਕੰਮ ਕਰੀ ਜਾਂਦਾ ਤੇ ਸਮਾਂ ਹੋ ਗਿਆ ਬਾਰਾਂ। ਮੈਂ ਸਵੇਰੇ ਸਾਢੇ ਪੰਜ ਵਜੇ ਉੱਠ ਗਿਆ ਸੀਗਾ, ਨਹਾ ਧੋ ਕੇ ਤਿਆਰ ਹੋ ਕੇ ਕੰਮ ਹੀ ਕਰੀ ਜਾਂਦਾ ਮੈਂ ਸਵੇਰ ਦਾ ਬੈਠਾ ਇੱਥੇ। ਮੇਰਾ ਥੋੜ੍ਹਾ ਮਿਊਜ਼ਿਕ ਦਾ ਕੰਮ ਪੈਂਡਿੰਗ ਪਿਆ ਸੀਗਾ, ਉਹ ਕਰਨਾ ਹੈਗਾ। ਤੇ ਇੱਕ ਅੱਜ ਜਿਹੜੀ ਵੀਡੀਓ ਆਉਣੀ ਹੈ ਨਾ, ਉਹ ਐਡਿਟ ਕਰਨੀ ਸੀਗੀ, ਉਹ ਮੈਂ ਕਰਤੀ, ਮਤਲਬ ਉਹ ਥੋੜ੍ਹੀ ਜਿਹੀ ਰਹਿ ਗਈ, ਹੋਣ ਵਾਲੀ ਹੈ। ਮੈਨੂੰ ਨਾ ਅੱਜ ਇੱਕ ਚੀਜ਼ ਪਤਾ ਲੱਗੀ ਆ, ਜਿਹੜੇ ਮੈਂ ਪਿਛਲੇ ਜਿੰਨੇ ਵੀ ਵਲੌਗ ਬਣਾਏ ਸੀ ਨਾ ਨਾ ਉਹ ਸਾਰੇ ਦੇ ਸਾਰੇ ਘੱਟ ਰੈਜ਼ੋਲੂਸ਼ਨ 'ਚ ਬਣੇ ਆ। ਉਹਦਾ ਕਾਰਨ ਇਹ ਸੀਗਾ ਮੈਨੂੰ ਐਡੀਟਿੰਗ ਨਹੀਂ ਆਉਂਦੀ, ਪ੍ਰੋਫੈਸ਼ਨਲ ਵਾਲੀ ਨਹੀਂ ਆਉਂਦੀ ਸੀਗੀ। ਮਤਲਬ ਮੈਂ ਸ਼ੂਟ ਐਚ ਡੀ ਕਰਦਾ ਸੀਗਾ, ਬਹੁਤ ਸੋਹਣੀ ਵੀਡੀਓ ਹੁੰਦੀ ਸੀ, ਮੇਰੇ ਫੋਨ 'ਚ ਵੀ ਸੋਹਣੀ ਚੱਲਦੀ ਸੀਗੀ, ਲੈਪਟਾਪ 'ਚ ਸੋਹਣੀ ਚੱਲਦੀ ਸੀਗੀ। ਜਦੋਂ ਮੈਨੂੰ YouTube 'ਤੇ ਪਾ ਦਿੰਦਾ ਸੀ ਐਡਿਟ ਕਰਕੇ, ਉਹ ਕੁਆਲਿਟੀ ਲੋ ਹੋ ਜਾਂਦੀ ਸੀਗੀ। ਮੈਂ ਵੇਖਦਾ ਸੀਗਾ ਵੀ ਬਾਕੀਆਂ ਦੀ ਇੰਨੀ ਸੋਹਣੀ ਵੀਡੀਓ ਆਉਂਦੀ ਤੇ ਮੇਰੀ ਇੰਨੀ ਖਰਾਬ ਕਾਹਤੋਂ ਹੁੰਦੀ ਹੈ। ਹਾਲਾਂਕਿ ਮੇਰੇ ਕੋਲ ਵੀ ਫੋਨ ਪੰਦਰਾਂ ਸੀਗਾ ਨਾ, ਹੁਣ ਸੋਲਾਂ ਹੈਗਾ, ਤੇ ਵੀ ਵਧੀਆ ਹੋਣੀ ਚਾਹੀਦੀ ਹੈ ਨਾ। ਫਿਰ ਮੈਨੂੰ ਸੈਟਿੰਗ ਪਤਾ ਲੱਗੀ, ਉਹ ਇੱਕ ਐਚ ਡੀ ਆਰ ਸੈਟਿੰਗ ਹੁੰਦੀ ਹੈ, ਉਹ ਇਨੇਬਲ ਕਰਨੀ ਪੈਂਦੀ ਹੁੰਦੀ ਹੈ। ਉਹ ਮੈਂ ਹੁਣ ਜਦੋਂ ਕੀਤੀ ਨਾ, ਤੇ ਉਹ ਸੇਮ ਉਹੀ ਕੁਆਲਿਟੀ ਨਿਕਲ ਆਈ। ਤੇ ਜਿਹੜਾ ਕੱਲ੍ਹ ਵਾਲਾ ਵਲੌਗ, ਅੱਜ ਤੁਸੀਂ ਕੱਲ੍ਹ ਵਾਲਾ ਵਲੌਗ ਦੇਖਿਆ ਸੀਗਾ ਨੰਬਰ ਇੱਕ ਵਾਲਾ ਨਾ, ਉਹ ਮੈਂ ਵੀ ਐਨ ਪਲੇਅਰ 'ਚ ਕੀਤਾ ਸੀ ਐਡਿਟ। ਤੇ ਵੀ ਐਨ ਪਲੇਅਰ 'ਚ ਉਹ ਜਿਹੜੀ ਐਚ ਡੀ ਆਰ ਸੈਟਿੰਗ ਹੁੰਦੀ ਨਾ, ਆਟੋਮੈਟਿਕਲੀ ਔਨ ਹੁੰਦੀ ਹੈ, ਤੇ ਇਹਦੇ ਵਿੱਚ ਕਰਨੀ ਪੈਂਦੀ ਹੈ। ਇਹਦੇ ਵਿੱਚ ਹੁਣ ਮੈਂ ਕੀਤੀ ਹੈ ਫਾਈਨਲ ਕੱਟ ਪ੍ਰੋ 'ਚ, ਤੇ ਅੱਜ ਇਹਦੀ ਐਡੀਟਿੰਗ ਆਊਟਪੁੱਟ ਦੇਖਾਂਗੇ ਤੇ ਕੱਲ੍ਹ ਵਾਲੀ ਦੋਨੇ ਕੰਪੇਅਰ ਕਰਕੇ ਵੇਖਾਂਗੇ। ਫਿਰ ਜਿਹੜਾ ਸੌਫਟਵੇਅਰ ਸਹੀ ਹੋਇਆ ਆਪਾਂ ਉਹ ਯੂਜ਼ ਕਰਿਆ ਕਰਾਂਗੇ, ਵੀ ਐਨ ਪਲੇਅਰ ਜਾਂ ਫਿਰ ਫਾਈਨਲ ਕੱਟ ਪ੍ਰੋ। ਹੁਣ ਤਾਂ ਮੈਨੂੰ ਵੀ ਐਨ ਪਲੇਅਰ ਵੀ ਆ ਗਿਆ, ਮੈਂ ਤੀਜਾ ਵੀ ਕਰਤਾ, ਉਹ 'ਚ ਵਧੀਆ ਸੋਹਣਾ ਤਰੀਕੇ ਨਾਲ ਹੋ ਗਿਆ ਤੀਜਾ ਵੀ। ਤੇ ਹੁਣ ਤਾਂ ਜਿਹੜਾ ਮਰਜ਼ੀ ਆ ਜਾ, ਆਪਾਂ ਨਿਬੇੜ ਦੇਣਾ ਵਧੀਆ ਕੰਮ, ਸਿੱਖੀ ਜਾਂਦੇ ਹੌਲੀ ਹੌਲੀ। ਤੇ ਮੈਂ ਬ੍ਰੇਕਫਾਸਟ ਕਰ ਲਿਆ ਸਵੇਰੇ ਸਵੇਰੇ ਇੱਥੇ, ਦੋ ਬ੍ਰੈਡ ਤੇ ਨਾਲ ਦੋ ਆਂਡੇ। ਤੇ ਹੁਣ ਫਿਰ ਭੁੱਖ ਲੱਗੀ, ਤੇ ਆਹ ਮੈਂ ਓਟਸ, ਇੱਕ ਦੁੱਧ ਦਾ ਪੈਕਟ ਪਿਆ ਸੀਗਾ, ਮੈਂ ਕਿਹਾ ਸ਼ਹਿਰ 'ਚ ਹੀ ਜਾਣਾ ਕਿ ਕੀ ਕਰਨਾ ਦੁੱਧ, ਉੱਥੇ ਇੱਕ ਹੋਰ ਲੈ ਲਾਂਗੇ, ਇਹਨੂੰ ਇੱਥੇ ਨਿਬੇੜ ਦਿੰਦੇ ਹਾਂ, ਭਾਰ ਨਹੀਂ ਚੱਕਣਾ ਪਊਗਾ ਰਾਹ 'ਚ। ਥੋੜ੍ਹਾ ਕੰਮ ਹੋਰ ਕਰਾਂਗੇ, ਫਿਰ ਇੱਕ ਵਾਰ ਨਿਕਲਾਂਗੇ। ਤੇ ਸਮਾਂ ਹੋ ਗਿਆ ਦੋ ਵੱਜ ਕੇ ਇੱਕ ਮਿੰਟ। ਮੈਂ ਇੱਥੇ ਹੀ ਬੈਠਾ ਹੈਗਾ, ਮੈਂ ਕੰਮ ਕਰੀ ਜਾਂਦਾ ਹੈਗਾ, ਵੀਡੀਓ ਐਡਿਟ ਕਰ ਲਈ, ਰੈਂਡਰ ਲਾਇਆ ਹੋਇਆ, ਰੈਂਡਰ ਬੜਾ ਟਾਈਮ ਲੈ ਗਿਆ ਐਤਕੀ ਨਵੀਂ ਸੈਟਿੰਗ ਦੇ ਨਾਲ। ਤੇ ਹੁਣ ਇਹਦੀ ਵੇਟ ਹਜੇ ਕਰਨੀ ਪੈਣੀ ਹੈ। ਮੀਂਹ ਵਾਲਾ ਮੌਸਮ ਜਿਹਾ ਹੋ ਗਿਆ, ਤੇ ਜਿਹੜਾ ਮੈਂ ਪੌਡ ਜਿਹਾ ਕਿਹਾ ਸੀ ਨਾ, ਮੈਂ ਉਹ ਬੁੱਕ ਨਹੀਂ ਕੀਤਾ, ਮੈਂ ਕਿਹਾ ਚੱਲ ਮੈਂ ਉੱਥੇ ਜਾ ਕੇ ਕਰ ਲੂੰਗਾ। ਤੇ ਉਹ ਮੈਂ ਹੁਣ ਉਹਨਾਂ ਨੂੰ ਫੋਨ ਕੀਤਾ ਵੀ ਮੈਂ ਕਿਹਾ ਮੈਂ ਆਈ ਜਾਂਦਾ, ਦੋ ਘੰਟੇ ਤੱਕ ਪਹੁੰਚ ਜਾਊਂਗਾ। ਕਹਿੰਦੇ ਸੌਰੀ ਅਸੀਂ ਫੁੱਲ ਹੋ ਗਏ, ਓਨਲੀ ਡਬਲ ਰਹਿ ਗਏ ਇਕੱਲੇ, ਸਿੰਗਲ ਸਾਰੇ ਫੁੱਲ ਹੋ ਗਏ। ਤੇ ਹੁਣ ਆਪਾਂ ਨੂੰ ਥੋੜ੍ਹੇ ਜਿਹੇ ਹੋਰ ਪੈਸੇ ਵਰਤ ਖਰਚਣੇ ਪੈਣੇ ਆ, ਕਿਉਂਕਿ ਮੈਨੂੰ ਐਂ ਵੀ ਚੱਲ ਐਕਸਪੀਰੀਅੰਸ ਲੈ ਲਿਆ ਜਾਏ। ਜੇ ਮੈਂ ਸਵੇਰੇ ਬੁੱਕ ਕਰ ਲੈਂਦਾ ਫਿਰ ਜ਼ਿਆਦਾ ਵਧੀਆ ਰਹਿਣਾ ਸੀਗਾ, ਪਰ ਇੱਦਾਂ ਵੀ ਹੋ ਜਾਂਦਾ ਹੁੰਦਾ। ਅੱਜ ਤਾਂ ਬਾਹਲਾ ਹੀ ਆਰਾਮ ਫਰਮਾ ਲਿਆ ਮੈਂ, ਕੰਮ ਬਾਹਲਾ ਪਿਆ ਸੀ ਮੇਰਾ ਕਰਨ ਵਾਲਾ, ਮੈਂ ਉਹ ਨਿਬੇੜੀ ਜਾਂਦਾ ਸਾਰਾ ਸਾਰਾ, ਤਾਂ ਕਰਕੇ ਲੇਟ ਹੋ ਗਿਆ।
ਉਹ ਵਿਚਾਰਾ ਆਪਣੀ ਵੇਟ ਕਰੀ ਜਾਂਦਾ, ਕਹਿੰਦਾ ਚਲੋ ਚੱਲੇ ਸਰ। ਤੇ ਫਾਈਨਲੀ ਕੰਮ ਹੋਇਆ ਪੂਰਾ ਆਪਣਾ। ਬਹੁਤ ਟਾਈਮ ਲਾਤਾ ਇਹਨੇ, ਬਹੁਤ ਜ਼ਿਆਦਾ। ਇੱਕ ਘੰਟੇ ਦਾ ਸਫ਼ਰ ਹੈ, ਅਗਲੇ ਹੋਟਲ ਵੱਲ ਜਾਂਦੇ ਆਪਾਂ। ਫਿਰ ਉੱਥੇ ਸ਼ਹਿਰ ਵੇਖਾਂਗੇ ਥੋੜਾ ਬਹੁਤ ਤੇ ਸਮਾਨ ਰੱਖ ਕੇ ਸ਼ਹਿਰ ਵੇਖਾਂਗੇ ਥੋੜਾ ਬਹੁਤ ਤੇ ਦੇਖਦੇ ਹਾਂ ਜਾ ਕੇ ਕੀ ਹਿਸਾਬ ਕਿਤਾਬ ਹੁੰਦਾ। ਚਲੋ ਵਧਦੇ ਹਾਂ ਆਪਾਂ ਅਗਲੇ ਸਫ਼ਰ ਤੇ। ਚਲੋ ਜੀ, ਪੰਜਾਹ ਕਿਲੋਮੀਟਰ, ਪਰ ਜਾਣਾ ਆਪਾਂ ਸਿਰਫ ਵੀਹ ਕਿਲੋਮੀਟਰ ਹੈ। ਹੈਲਮਟ ਰਹਿ ਗਿਆ। ਇਧਰੋਂ ਚੱਲ ਕੇ ਆਏ ਆ ਆਪਾਂ, ਇੱਥੇ ਚੱਲਦੇ ਚੱਲਦੇ ਇੱਥੇ ਆ ਕੇ ਖੜ ਗਏ। ਇਹਦਾ ਨਾਮ ਹੈਗਾ ਤਮਾਰ ਆਈਲੈਂਡ ਵੈਟਲੈਂਡਸ। ਇਹ ਅੰਦਰ ਇੱਕ ਆਈਲੈਂਡ ਬਣੇ ਹੋਏ ਆ ਤਿੰਨ ਚਾਰ, ਇਹਦੇ ਵਿੱਚ ਪੰਛੀ ਰਹਿੰਦੇ ਹੈਗੇ ਆ ਜਿਹੜੇ ਤੈਰਦੇ ਵੀ ਹੈਗੇ ਤੇ ਉੱਡਦੇ ਵੀ ਹੈਗੇ ਆ, ਜਿਵੇਂ ਬਤਕਾਂ ਬੁਤਕਾਂ ਹੋ ਗਈਆਂ ਨਾ, ਬਲੈਕ ਸਵੈਨ ਵਰਗੇ ਹੋ ਗਏ। ਤੇ ਅੰਦਰ ਜਾਣ ਤੇ ਆਪਾਂ ਨੂੰ ਡੇਢ ਕਿਲੋਮੀਟਰ ਲੱਗਣਾ, ਆਉਣ ਨੂੰ ਵੀ ਡੇਢ ਕਿਲੋਮੀਟਰ ਲੱਗਣਾ, ਤਿੰਨ ਕਿਲੋਮੀਟਰ, ਇੱਕ ਘੰਟਾ ਲੱਗਣਾ। ਉਹ ਸਾਹਮਣੇ ਲਿਖਿਆ, ਉੱਥੋਂ ਪੜ੍ਹ ਕੇ ਦੱਸੀ ਜਾਂਦਾ ਮੈਂ। ਤੇ ਸੱਤ ਕਿੱਲਿਆਂ 'ਚ ਹੈਗਾ ਇਹ, ਸੱਤ ਹੈਕਟੇਅਰ ਦੇ ਵਿੱਚ, ਤੇ ਲੈਵਲ ਵਨ ਤੇ ਲੈਵਲ ਟੂ ਦਾ ਗ੍ਰੇਡ ਹੈ। ਆਹ ਹਿਸਾਬ ਕਿਤਾਬ ਹੈ ਇਹਦਾ। ਤੇ ਕਹਿੰਦੇ ਸਾਈਕਲ ਤੁਸੀਂ ਅੰਦਰ ਨਹੀਂ ਲੈ ਕੇ ਜਾਣਾ। ਲਓ ਜੀ, ਸਾਈਕਲ ਕਹਿੰਦੇ ਤੁਸੀਂ ਅੰਦਰ ਨਹੀਂ ਲੈ ਕੇ ਜਾਣਾ। ਆਹ ਇੱਥੇ ਲਿਖਿਆ ਹੋਇਆ ਹੈਗਾ, ਨਾ ਡਰੋਨ ਉਡਾਉਣਾ ਤੇ ਨਾ ਕੋਈ ਕੁੱਤਾ ਲੈ ਕੇ ਜਾਣਾ। ਘਰਾਂ ਦੇ ਪਿਛਲੇ ਪਾਸੇ ਲੇਕ ਹੈਗੀ ਹੈ ਤੇ ਇੱਧਰਲੇ ਪਾਸੇ ਪਹਾੜੀ ਹੈ ਤੇ ਪਹਾੜੀ ਦੇ ਉੱਪਰ ਵਸੇ ਹੋਏ ਘਰ ਹੈ। ਜਿਵੇਂ ਸ਼ਿਮਲੇ ਨਹੀਂ ਹੈਗਾ, ਬਸ ਉਹ ਜਿਹਾ ਹਿਸਾਬ ਹੈ। ਸ਼ਿਮਲੇ ਦੇ ਪਹਾੜ ਬਾਹਲੇ ਉੱਚੇ ਆ ਤੇ ਇਹ ਥੋੜੇ ਜਿਹੇ ਡਲ ਜਿਹੇ ਨੀਵੇਂ ਜਿਹੇ ਆ, ਪਰ ਪਹਾੜੀ ਤੇ ਆ ਫਿਰ ਵੀ ਇਹ। ਤੇ ਹਰੇਕ ਘਰ ਨੇ ਆਪਦਾ ਮੂੰਹ ਲੇਕ ਵੱਲ ਕਰ ਰੱਖਿਆ ਹੈ ਤਾਂ ਕਿ ਸਵੇਰੇ ਸਵੇਰੇ ਉੱਠਣ ਸਾਰ ਪਾਣੀ ਦੇ ਦਰਸ਼ਨ ਹੋਣ। ਇੱਧਰ ਨੂੰ ਜਾਈ ਜਾਂਦੇ ਆਪਾਂ ਤੇ ਇੱਧਰੋਂ ਆਏ ਆ। ਪੰਪ ਤੇ ਆ ਕੇ ਕਾਫੀ ਬੀਪੀ ਵਾਲਿਆਂ ਦੇ। ਮੈਨੂੰ ਤਾਂ ਲੱਗਿਆ ਨਿੱਕਾ ਜਿਹਾ ਪਿੰਡ ਹੋਊਗਾ, ਤਾਂ ਬਹੁਤ ਵੱਡਾ ਸ਼ਹਿਰ ਆ ਪੂਰਾ ਪੂਰਾ ਲੌਂਸੈਸਟਨ। ਮੈਨੂੰ ਬੋਲਣਾ ਨਹੀਂ ਆਉਂਦਾ ਯਾਰ ਇਹ ਤਾਂ।
ਬਹੁਤ ਸੋਹਣਾ ਪਾਰਕ ਹੈ ਫॉर ਸਾਈਕਲਿਸਟ। ਭੱਜ ਭੱਜ ਆ ਗਿਆ ਮੈਂ। ਵਾਹ ਬਈ ਵਾਹ, ਕੀ ਬਾਤ ਹੈ, ਇਹਦਾ ਬਹੁਤ ਸੋਹਣਾ ਯਾਰ। I like it, beautiful. ਕਿਆ ਸੋਹਣਾ ਰਾਹ ਹੈ ਤਾਂ, ਵਾਹ। It is beautiful, it is very very beautiful bro. ਟੋਪੀ ਉੱਤੇ ਕਰਕੇ ਵੇਖੀਏ ਥੋੜੀ ਜਿਹੀ। ਆ ਸਾਹਮਣੇ ਨਾ ਪਹਾੜ ਜਿਹੜਾ ਸੱਜੇ ਹੱਥ ਪਹਾੜ ਆ, ਬਹੁਤ ਸੋਹਣਾ ਪਹਾੜ ਹੈਗਾ ਇਹ। ਇਹਦੇ ਪੁਲ ਵੀ ਬਣਿਆ ਹੋਇਆ ਉੱਪਰ ਜਾਣ ਨੂੰ। ਦੇਖਾਂਗੇ ਹਿਸਾਬ ਕਿਤਾਬ ਲਾ ਕੇ ਇਹਦਾ ਜੇ ਬਣਦਾ ਤਾਂ। ਪਿੰਡ ਵੀ ਪਿੰਡ ਨਹੀਂ, ਇਹ ਕੁਛ ਹੋਰ ਬਣਿਆ ਹੋਇਆ। ਬੱਲੇ ਬੱਲੇ ਬੱਲੇ, ਝਰਨਾ ਵੀ ਉੱਥੇ ਤੱਕ ਓਏ। ਵਾਹ, ਬਹੁਤ ਸ਼ਾਨਦਾਰ, ਬਹੁਤ ਸੋਹਣਾ ਪਹਾੜ ਹੈਗਾ, ਬਹੁਤ ਜ਼ਿਆਦਾ ਸੋਹਣਾ।
Gavi on the beat.
ਇੱਥੇ ਜਾਣਾ ਆਪਾਂ ਹੋਬਰਟ, ਇੱਕ ਸੌ ਸਤਾਨਵੇਂ ਕਿਲੋਮੀਟਰ। ਬਾਹਲੀ ਦੂਰ ਨਹੀਂ ਹੈਗਾ ਇੱਥੋਂ ਸਿੱਧੇ ਜਾਈਏ ਤਾਂ, ਪਰ ਆਪਾਂ ਉੱਪਰੋਂ ਦੀ ਘੁੰਮ ਕੇ ਜਾਵਾਂਗੇ, ਆਪਾਂ ਨੂੰ ਖਾਸਾ ਦੂਰ ਪੈ ਜਾਣਾ ਏ। ਤੇ ਇਹ ਤੋਂ ਬਾਅਦ ਫਿਰ ਆਪਾਂ ਉੱਪਰੋਂ ਦੀ ਘੁੰਮ ਕੇ ਵਾਪਸ ਆ ਜਾਣਾ ਜਿੱਥੋਂ ਆਪਾਂ ਸਟਾਰਟ ਕੀਤਾ ਇਹ ਸਫ਼ਰ, Hobart।
Yeah, sure, of course. There's the common area you can.
Thank you. ਆਪਾਂ ਗਏ ਇੱਥੇ ਪੌਡ ਇੰਚ। ਓਕੇ, ਇੱਥੇ ਬਹਿ ਕੇ ਆਪਾਂ ਕੰਮ ਕਰ ਸਕਦੇ ਹਾਂ। ਇੱਥੇ ਆਏ ਸੀ ਆਪਾਂ, ਇੱਥੋਂ ਆਪਾਂ ਗਏ ਇੱਥੇ ਬਿਊਟੀ ਪੁਆਇੰਟ, ਬਿਊਟੀ ਪੁਆਇੰਟ ਤੋਂ ਫਿਰ ਆਪਾਂ ਚੱਲ ਕੇ ਇੱਥੇ ਆ ਗਏ। ਰਾਤ ਆਪਾਂ ਇੱਥੇ ਰੁਕੇ ਸੀਗੇ, ਉਸ ਤੋਂ ਬਾਅਦ ਇੱਥੇ ਆ ਗਏ। ਹੁਣ ਇੱਥੋਂ ਐਂ ਜਾਊਗਾ ਰਾਹ, ਫਿਰ ਐਂ ਜਾ ਕੇ ਐਂ ਹੋ ਕੇ ਐਂ ਹੋ ਕੇ ਐਂ ਨਾ ਐਂ ਜਾ ਕੇ ਐਂ ਹੋ ਕੇ ਐਂ ਹੋ ਕੇ ਐਂ ਆ ਇੱਥੇ ਜਾ ਕੇ। ਇੱਥੋਂ ਫਿਰ ਐਂ ਜਾਵਾਂਗੇ ਜਾਂ ਐਂ ਜਾਵਾਂਗੇ, ਇਹ ਡਿਪੈਂਡ ਕਰਦਾ ਹੈਗਾ ਕੀ ਹਿਸਾਬ ਦਾ ਬਣਦਾ।
Yeah.
Thank you.
Thank you.
Uh, this way?
Uh, D O three, right?
Dios, yeah.
Yeah, that way, please.
Thank you so much. Okay. ਆ ਬਣੇ ਹੋਏ ਆ D zone D zero ਤਿੰਨ। ਗੁੱਡ। ਆ ਹੈਗਾ ਆਪਣਾ ਇਹਦਾ ਟਿਕਾਣਾ। ਇੱਧਰ ਆਪਾਂ ਸਾਰਾ ਸਮਾਨ ਉਹ ਸਾਈਕਲ ਸਾਹਮਣੇ ਲਾਤਾ, ਅੰਦਰ ਸਮਾਨ ਰੱਖਤਾ। ਹੁਣ ਇੱਧਰ ਨੂੰ ਥੋੜਾ ਗੇੜਾ ਕੱਢ ਕੇ ਆਉਣਾ ਮੈਂ। ਬਹੁਤ ਸੋਹਣਾ ਸ਼ਹਿਰ ਹੈ ਇਹ ਲੌਨਸੈਸਟਨ, ਇਹਨੂੰ ਐਂ ਕਹਿੰਦੇ ਲੌਨਸੈਸਟਨ। ਤੇ ਇਹ ਜਿਹੜਾ ਵਿਲੇਜ ਲਿਖਿਆ ਨਾ, ਇਹ ਇੱਥੋਂ ਦਾ ਸਿਨੇਮਾ ਘਰ ਹੁੰਦਾ ਹੈਗਾ। ਜਿਹੜੇ australia ਰਹਿੰਦੇ ਉਹਨਾਂ ਦਾ ਪਤਾ ਹੋਊਗਾ, ਜਿਹੜੇ ਬਾਹਰੋਂ ਰਹਿੰਦੇ ਉਹਨਾਂ ਵਾਸਤੇ ਹੈਗਾ ਇਹ। ਤੇ ਇਹਦੇ 'ਚ ਫਿਲਮਾਂ ਫੁਲਮਾਂ ਲੱਗਦੀਆਂ। ਇਹਨਾਂ ਕੋਲ ਆ ਕੇ ਆ ਲਿਆ ਚਾਰਕੋਲ ਚਿਕਨ ਵਾਲਾ ਕੋਲੇ ਆਲੂ, ਮਟਰ, ਪੰਪਕਿਨ। ਉਹ ਤੇਰੇ ਨੇ ਤਾਂ ਪਹਿਲਾਂ ਹੀ ਭਰੇ ਪਏ। ਓਕੇ, ਕੋਈ ਨਹੀਂ। ਮੇਰੇ ਕੋਲ ਨਾ ਸਾਬਣ ਹੈ ਨਹੀਂ ਗੀ। ਸਾਬਣ ਮੈਂ ਬਿਊਟੀ ਪੁਆਇੰਟ ਛੱਡਿਆ ਆ। ਉਹ ਬਿਊਟੀ ਵਾਲੇ ਥੋੜੇ ਜਿਹੇ ਜ਼ਿਆਦਾ ਬਿਊਟੀਫੁਲ ਸੀਗੇ, ਮੈਂ ਉੱਥੇ ਭੁੱਲ ਗਿਆ, ਬਿਊਟੀ ਪੁਆਇੰਟ ਭੁੱਲ ਗਿਆ। ਹੁਣ ਸਾਬਣ ਲੈਣ ਚੱਲਿਆ ਕਿ ਸਾਬਣ ਲੈ ਕੇ ਫਿਰ ਨਹਾਵਾਂਗੇ। ਉਹੀ ਥਾਂ ਤੇ ਆਹ ਚਾਰਕੋਲ ਚਿਕਨ ਵਾਲਿਆਂ ਦਾ ਚਿਕਨ ਜਮਾਂ ਨਹੀਂ ਵਧੀਆ ਸੀਗਾ। ਮੈਂ ਥੋੜਾ ਬਹੁਤ ਖਾ ਕੇ ਬਾਕੀ ਸੁੱਟ ਕੇ ਆਇਆ। ਇੱਥੇ ਮਿਲੂ ਆਪਣਾ ਉਹਦਾ ਸਮਾਨ। ਇੰਨਾ ਸਮਾਨ ਲੈ ਲਿਆ ਆਪਾਂ।
ਆਪਾਂ ਇੱਥੇ ਖੜੇ ਹਾਂ ਇਸ ਟਾਈਮ। ਐਂ ਕਾਰਡ ਲਾ ਕੇ ਐਂ ਜੋ ਜਾਂਦੇ ਨਾ ਅੰਦਰ, ਤੇ ਅੰਦਰ ਪੌੜ ਹੀ ਪੌੜ ਬਣੇ ਹੋਏ, ਇੱਧਰ ਵੀ, ਇੱਧਰ ਵੀ, ਉਹ ਅੱਗੇ ਵੀ, ਸਾਰੇ ਪਾਸੇ। ਤੇ ਇਹਨਾਂ ਨੇ ਆਪਾਂ ਨੂੰ ਆਹ ਕਿੱਲੀਆਂ ਦਿੱਤੀਆਂ ਹੋਈਆਂ, ਦੋ ਆਪਣੀਆਂ ਹੈਗੀਆਂ ਤੇ ਦੋ ਹੀ ਆ ਆਪਣੇ ਹੈਗੇ। ਇਹਦੇ ਵਿੱਚ ਮੈਂ ਐਂ ਕਾਰਡ ਲਾ ਕੇ ਖੋਲ੍ਹ ਕੇ ਐਂ ਸਮਾਨ ਰੱਖਿਆ ਹੋਇਆ। ਇਹਦੇ ਵਿੱਚ ਵੀ ਇੱਦਾਂ ਹੀ ਸਮਾਨ ਪਿਆ ਹੈਗਾ, ਦੋਨੇ ਬੈਗ ਮੇਰੇ। ਉਹ ਤੈਨੂੰ ਨਾ ਖੁੱਲ੍ਹਾ ਹੀ ਛੱਡ ਗਿਆ ਸੀ ਮੈਂ, ਚੱਲ ਕੋਈ ਨਹੀਂ। ਆਹ ਹੈਗਾ ਆਪਣਾ ਪੌੜ, ਇਹ ਐਂ ਕਰਕੇ ਬੰਦ ਹੁੰਦਾ ਤੇ ਐਂ ਖੁੱਲ੍ਹ ਜਾਂਦਾ ਹੁੰਦਾ। ਤੇ ਮੈਂ ਖੁੱਲ੍ਹਾ ਹੀ ਛੱਡ ਗਿਆ, ਪਿਛਲੇ ਇੱਕ ਘੰਟੇ ਤੋਂ ਹੀ ਖੁੱਲ੍ਹਾ ਹੀ ਪਿਆ ਹੈਗਾ। ਮੈਂ ਸਾਬਣਾਂ ਸੁਬਣਾਂ ਲੈਣ ਗਿਆ ਸੀਗਾ। ਇਹਨਾਂ ਨੇ ਦੋ ਕਾਰਡ ਦਿੱਤੇ ਆ, ਇੱਕ ਕਾਰਡ ਮੇਰੇ ਕੋਲ, ਇੱਕ ਕਾਰਡ ਉਹਦੇ ਵਿੱਚ ਲੱਗਿਆ ਪਿਆ। ਉਹ ਲਾਈਟਾਂ ਲੂਟਾਂ 'ਚ ਉਹਦੇ ਨਾਲ ਜਗਦੀਆਂ। ਐਂ ਚੱਪਲਾਂ ਲਾ ਕੇ ਤੇ ਉੱਪਰ ਚੜ੍ਹਨਾ। ਸੋ ਹੁਣ ਹਿਸਾਬ ਤਾਂ ਐਂ ਆ, ਇਹਨੂੰ ਤੇ ਕਲਿੱਕ ਕਰਦੇ ਆਪਾਂ ਡੋਰ ਨੂੰ, ਇਧਰ ਡੋਰ ਖੁੱਲ੍ਹ ਗਿਆ। ਇਹਨੂੰ ਜਦੋਂ ਆਪਾਂ ਐਂ ਪਿੱਛੇ ਕਰਦੇ ਹਾਂ ਤੇ ਆਪਣਾ ਡੋਰ ਖੁੱਲ੍ਹ ਗਿਆ। ਇੱਥੋਂ ਦੇ ਮੈਂ ਅੰਦਰ ਆਇਆ ਸੀਗਾ। ਇਹਦੇ 'ਚ ਆ ਪੌੜੀਆਂ ਲੱਗੀਆਂ ਹੋਈਆਂ। Yeah, it's recording.
Ah, okay.
Yeah, yeah, making video. So after that, ਇਸ ਤੋਂ ਬਾਅਦ ਇਦਾਂ ਦਾ ਕੋਈ ਹਿਸਾਬ ਕਿਤਾਬ ਹੈਗਾ ਅੰਦਰ। ਆਹ ਕਾਰਡ ਲੱਗਿਆ ਹੁੰਦਾ ਜਿਹਦੇ ਨਾਲ ਇਹ ਬੰਦ ਹੋ ਜਾਂਦਾ ਤੇ ਜਿਹਦੇ ਨਾਲ ਚੱਲਦਾ। ਆਹ ਸੀਲਿੰਗ ਦੀ ਲਾਈਟਾਂ ਜਿਹੜੀਆਂ ਉੱਪਰ ਲਾਈਟਾਂ ਲੱਗੀਆਂ ਹੋਈਆਂ। ਆਹ ਟੀਵੀ ਟੀਵੀ ਹੈ ਨਹੀਂ ਗਾ ਇੱਥੇ। ਆਹ ਡੋਰ ਲੌਕ ਇਹਦੇ ਨਾਲ ਖੁੱਲ੍ਹ ਜਾਂਦਾ ਤੇ ਆਹ ਸਲੀਪ ਮੋਡ ਜਦੋਂ ਕਰਦੇ ਨਾ, ਸਾਰਾ ਕੁਝ ਬੰਦ ਹੋ ਜਾਂਦਾ। ਸੋ ਇਹ ਚੀਜ਼ ਹੈਗੀ ਇੱਥੇ। ਇਹਨੂੰ ਔਨ ਕਰ ਦਿੰਦੇ। ਆਹ ਨਾਲ ਦੋ ਯੂ ਐਸ ਬੀ ਦਿੱਤੀਆਂ ਇਹਨਾਂ ਨੇ। ਆਹ ਥੱਲੇ ਇੱਕ ਲੋਕਰ ਵੀ ਦਿੱਤਾ ਹੋਇਆ ਹੈਗਾ, ਜਿਹਦਾ ਕੋਡ ਆਪਾਂ ਨੂੰ ਪਤਾ ਨਹੀਂਗਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਧਰਲੇ ਪਾਸੇ ਮੈਂ ਫੋਨ ਚਾਰਜ ਤੇ ਯੂ ਐਸ ਬੀ ਦਿੱਤੀਆਂ ਹੋਈਆਂ ਤੇ ਫੋਨ ਚਾਰਜ ਕਰ ਦਿੰਦਾ ਹੈਗਾ। ਹਾਂ, ਲੱਗ ਪਿਆ। ਇੱਧਰ ਆਪਣੀ ਟੋਪੀ ਟੰਗ ਦੀ, ਦੋ ਸਰਾਣੇ, ਇੱਕ ਰਜਾਈ ਦੇ ਦਿੱਤੀ ਇਹਨਾਂ ਨੇ। ਤੇ ਉਹ ਸਾਹਮਣੇ ਲਿਖਿਆ, "Be a good mate, be quiet in pod." Okay, ਠੀਕ ਹੈ ਜੀ, ਚੁੱਪ ਰਹਿੰਦੇ। ਤੇ ਕਾਰਡ ਆਪਦਾ ਕਹਿੰਦੇ ਆਪਦੇ ਨਾਲ ਰੱਖੋ। ਇਹਦੇ ਵਿੱਚ ਸੀਗਾ ਕਾਰਡ, ਕਿੱਧਰ ਗਿਆ? ਗਵਾ ਲਿਆ ਤਾਂ ਨਹੀਂ? ਨਹੀਂ ਗਵਾਇਆ ਨਹੀਂ ਹੈਗਾ, ਜੇਬ 'ਚ ਪਿਆ। ਇੱਕ ਇਹਨਾਂ ਨੇ ਉਹ ਦਿੱਤਾ ਟਾਵਲ। ਤੇ ਬਸ ਆਹੀ ਹੈ ਇੰਨਾ ਕੁ। ਤੇ ਖਿਲਾਰੇ ਤੋਂ ਬਾਅਦ ਇਹ ਥੋੜਾ ਜਿਹਾ ਐਂ ਲੱਗਦਾ ਜੇ ਦੂਰੋਂ ਖੜ ਕੇ ਵੇਖੀਏ ਤਾਂ।
Gavi on the beat.
ਤੇ ਬੈਠੇ ਬੈਠੇ ਫਿਰ ਉਹੀ ਕੰਮ ਹੋ ਗਿਆ, ਏਅਰਕ੍ਰਾਫਟ ਨਾਟ ਕਨੈਕਟਡ ਹੋ ਗਿਆ ਕਨੈਕਟ। ਇਹ ਬਾਹਲੀ ਦੂਰ ਚਲਾ ਗਿਆ ਸੀਗਾ, ਉੱਥੇ ਦਿਖਿਆ ਨਹੀਂ ਇਹਨੂੰ ਕੁਛ, ਪਹਾੜ ਦੇ ਪਰਲੇ ਪਾਸੇ ਜਿਵੇਂ ਆ ਪਹਾੜ ਆਈ ਜਾਂਦਾ। ਚਲੋ ਹੁਣੇ ਆਉਂਦਾ ਨਾ, ਇਹਨੂੰ ਦੁਬਾਰਾ ਭੇਜਦਾ ਮੈਂ। ਤੇ ਹੁਣ ਬਈ ਆਪਾਂ ਪੈਣ ਲੱਗੇ ਆ, ਆਸੇ ਪਾਸੇ ਬਾਹਲੇ ਜਾਣੇ ਆ ਤਾਂ ਕਰਕੇ ਉੱਚੀ ਨਹੀਂ ਬੋਲ ਪਾਉਂਦਾ। ਆ ਮੈਂ ਕਰਤਾ ਸੀ ਸਲੀਪ ਮੋਡ ਔਨ, ਇਹ ਆ ਸੀ, ਤੇ ਇਹਨੂੰ ਆਪਾਂ ਬੰਦ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ।